ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਜੋਤੀ ਜੋਤ ਦਿਵਸ ਮੌਕੇ ਟਵੀਟ ਕਰ ਗੁਰੂ ਸਾਹਿਬ ਨੂੰ ਕੀਤਾ ਕੋਟ-ਕੋਟ ਪ੍ਰਣਾਮ। ਇਸ ਦੇ ਨਾਲ ਹੀ ਸੀਐਮ ਮਾਨ ਨੇ ਲਿਖਿਆ, ਗੁਰੂ ਸਾਹਿਬ ਜੀ ਨੇ ਬੱਚਿਆਂ ਨੂੰ ਖੁਦ ਗੁਰਮੁਖੀ ਪੜ੍ਹਾ ਕੇ ਗੁਰਮੁਖੀ ਭਾਸ਼ਾ ਅਤੇ ਸਿੱਖਿਆ ਦਾ ਸਮਝਾਇਆ ਮਹੱਤਵ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਪੰਜਾਬ ਦੇ 2 ਦਿਨਾਂ ਦੇ ਰਹਿਣਗੇ ਦੌਰੇ ਤੇ। ਅੱਜ 1 ਅਪ੍ਰੈਲ ਨੂੰ ਕਾਰਜਕਰਤਾ ਸੰਮੇਲਨ ਵਿਖੇ ਲੁਧਿਆਣਾ ਵਿੱਚ ਹੋਣਗੇ ਸ਼ਾਮਲ। ਇਸ ਦੇ ਨਾਲ ਹੀ ਭਲਕੇ 2 ਮਾਰਚ ਨੂੰ ਅਰਵਿੰਦ ਕੇਜਰੀਵਾਲ ਪੰਜਾਬ ਸਰਕਾਰ ਵੱਲੋਂ ਚਲਾਏ ਗਏ ਯੁੱਧ ਨਸ਼ੇ ਵਿਰੁੱਧ ਪ੍ਰੋਗਰਾਮ ਵਿੱਚ ਕਰਨਗੇ ਸ਼ਿਰਕਤ। ਬਿਕਰਮ ਸਿੰਘ ਮਜੀਠੀਆ ਡਰੱਗ ਤਸਕਰੀ ਮਾਮਲੇ ਵਿੱਚ ਬਦਲ ਦਿੱਤੇ ਗਏ ਮਜੀਠੀਆ ਦੀ ਜਾਂਚ ਕਰ ਰਹੀ SIT ਦੇ ਮੁਖੀ AIG Varun Sharma ਨੂੰ SIT ਦਾ ਚੇਅਰਮੈਨ ਕੀਤਾ ਗਿਆ ਨਿਯੁਕਤ। ਐਸਐਸਪੀ ਤਰਨਤਾਰਨ ਅਭਿਮਨਿਊ ਰਾਣਾ SIT ਦੇ ਹਨ ਮੈਂਬਰ। ਐਸਪੀ ਐਨਆਰਆਈ ਪਟਿਆਲਾ ਗੁਰਬੰਸ ਸਿੰਘ ਬੈਂਸ ਵੀ ਹਨ ਮਜੀਠੀਆ ਦੀ ਜਾਂਚ ਕਮੇਟੀ ਦੇ ਮੈਂਬਰ। ਪੰਜਾਬ ਯੂਨੀਵਰਸਿਟੀ ਵਿਖੇ ਸਟਾਰ ਨਾਈਟ ਦੌਰਾਨ ਅਦਿੱਤੇ ਠਾਕੁਰ ਦੇ ਕਤਲ ਮਾਮਲੇ ਵਿੱਚ ਦੋ ਦੋਸ਼ੀ ਅਜੇ ਵੀ ਫਰਾਰ, ਪੁਲਿਸ ਚਾਰ ਨੌਜਵਾਨਾਂ ਨੂੰ ਕਰ ਚੁੱਕੀ ਹੈ ਗ੍ਰਿਫਤਾਰ। ਅਦਾਲਤ ਨੇ ਗ੍ਰਿਫਤਾਰ ਕੀਤੇ ਗਏ ਚਾਰ ਵਿਦਿਆਰਥੀਆਂ ਨੂੰ 2 ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ। ਕੁਰਸੀ ਨੂੰ ਲੈ ਕੇ ਹੋਈ ਬਹਿਸ ਨੇ ਧਾਰਿਆ ਸੀ ਹਿੰਸਕ ਰੂਪ। ਪੰਜਾਬ ਵਿੱਚ ਲਗਾਤਾਰ ਵੱਧਦੀ ਜਾ ਰਹੀ ਗਰਮੀ, ਆਮ ਨਾਲੋਂ 2 ਡਿਗਰੀ ਵੱਧ ਤਾਪਮਾਨ ਕੀਤਾ ਜਾ ਰਿਹਾ ਦਰਜ। ਆਉਣ ਵਾਲੇ 48 ਘੰਟਿਆਂ ਵਿੱਚ ਯਾਨੀ 2 ਅਤੇ 3 ਅਪ੍ਰੈਲ ਨੂੰ 5 ਡਿਗਰੀ ਸੈਲਸੀਅਸ ਹੋਰ ਵੱਧ ਸਕਦਾ ਹੈ ਤਾਪਮਾਨ, ਬਠਿੰਡਾ ਸਭ ਤੋਂ ਗਰਮ। ਇਹ ਸਨ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।